ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਚੋਬਰੋ? ਹੋਰ ਘਰ ਪਰਿਵਾਰ ਠੀਕ ਆ ਸਾਰੇ ਚੋਬਰਾਂ ਦੇ? ਤੇ ਲੋ ਵੀ ਮਿੱਤਰੋ, ਇੱਧਰ ਛੱਡੇ ਹੋਏ ਸੀ ਮਿੱਤਰੋ, ਇੱਕ ਜੋੜਾ ਛੱਡਿਆ ਸੀ, ਛੱਡੇ ਸੀ ਦੋ ਕਬੂਤਰ। ਤੇ ਆਪਾਂ ਖੁੱਡਾ ਜਿਹਾ ਬਣਾਇਆ ਸੀ ਮਾੜਾ ਮੋਟਾ, ਜੋੜਿਆਂ ਵਾਸਤੇ ਬਣਾਇਆ ਸੀ। ਦਾਣਾ ਪਾਣੀ ਪਿਆ ਬਾਬਿਓ ਇੱਧਰ। ਤੇ ਅੱਜ ਦੂਜਾ ਦਿਨ ਛੱਡਿਆ ਸੀ ਬਈ। ਤੇ ਸਾਰੇ ਭਰਾ ਆਂਦੇ ਸੀ ਬਈ ਵਲੌਗ ਨਹੀਂ ਪਾਉਂਦੇ ਇੰਸਟਾਗ੍ਰਾਮ ਤੇ। ਬਈ ਆਪਣਾ ਪੇਜ ਹੈ ਸ਼ੌਂਕੀ ਜੱਟ, ਪਹਿਲਾਂ ਤੁਹਾਨੂੰ ਫੋਲੋ ਕਰੋ ਉਹਦੇ ਤੇ ਬਈ ਆਪਾਂ ਹਰੇਕ ਵੀਡੀਓ ਪਾ ਦਿੰਦੇ ਆ ਜਾਨਵਰਾਂ ਦੀ। ਬਾਕੀ ਤੁਸੀਂ ਚਾਹੁੰਦੇ ਜੇ ਬਈ ਵਲੌਗ ਵੀ ਪਾ ਦਿਆ ਕਰਾਂਗੇ। ਹੋਰ ਦੱਸੋ ਬਈ, ਤੁਹਾਡੀ ਖੁਸ਼ੀ ਚਾਹੀਦੀ ਆ। ਤੇ ਬਾਬਿਓ ਹੁਣ ਤੁਸੀਂ ਸੋਚੋਗੇ ਇੰਨੇ ਕਬੂਤਰ, ਸਾਨੂੰ ਕੀ ਪਤਾ ਜੋੜਾ ਕਿਹੜਾ ਲਾਇਆ ਜੀ। ਬਈ ਆ ਕਿਸੇ ਮਿੱਤਰ ਨੂੰ ਕਬੂਤਰ ਦਿੱਤੇ ਹੋਏ ਸੀ ਤੇ ਕੱਲ ਛੱਡ ਗਿਆ ਆਪਣੇ ਕੋਲੇ ਅਰਜੈਂਟ, ਕਹਿੰਦਾ ਬਈ ਬੱਚੇ ਕਢਾ ਲਿਆ, ਬੱਚੇ ਬਹੁਤ ਸੋਹਣੇ ਉੱਡੇ ਇਹਨਾਂ ਦੇ। ਤੇ ਮੈਂ ਕਿਹਾ ਬਈ ਧੰਨਵਾਦ ਤੇਰਾ। ਬਾਕੀ ਕਬੂਤਰ ਛੱਡ ਗਿਆ ਬਈ। ਹੁਣ ਤੁਹਾਨੂੰ ਦੱਸਾਂਗੇ ਕਿਹੜੇ ਕਿਹੜੇ ਆਪਾਂ ਜੋੜੇ ਲਾਏ ਸੀ। ਤੇ ਬਾਬਿਓ ਮੈਂ ਵਲੌਗ ਤਾਂ ਨਹੀਂ ਪਾਉਂਦਾ ਬਈ, ਆਪਣੇ ਫੋਨ 'ਚ ਆਵਾਜ਼ ਦੀ ਬਹੁਤ ਪ੍ਰੋਬਲਮ ਆ, ਜਿਵੇਂ ਤੁਹਾਨੂੰ ਆਵਾਜ਼ ਨਹੀਂ ਆਉਂਦੀ ਬਈ ਆਪਣੀ। ਇਸੇ ਕਰਕੇ ਬਈ ਆਪਾਂ ਹੁਣ ਕੋਈ ਨਵਾਂ ਜਾਂ ਮਾਈਕ ਮੂਕ ਲਿਆਵਾਂਗੇ, ਫਿਰ ਵਲੌਗ ਦਾ ਨਿਆਰਾ ਲਿਆਵਾਂ ਕਰਾਂਗੇ। ਇੱਕ ਲਾਈ ਆ ਮਿੱਤਰੋ ਅੱਜ ਟੋਕਰੀ, ਆਪਾਂ ਵੇਖੋ ਉੱਤੇ ਲਾਈ ਆ ਬਈ ਆਂਡੇ ਉਂਡੇ ਲਾਊਗੀ ਤਾਂ ਠੀਕ ਆ ਯਾਰ ਕਬੂਤਰ ਨਾ। ਇੱਧਰ ਫਿਰ ਆਪਾਂ ਬਈ ਆਖਿਆ ਇੱਧਰ ਛੱਡ ਦਈਏ। ਤੇ ਉਧਰ ਡੱਬਾ ਵੀ ਆਇਆ ਆਪਣੇ ਕੋਲੇ ਬੱਚੇ ਕਢਾਉਣ ਲਈ। ਇਹ ਵੀ ਤੁਹਾਨੂੰ ਸਾਰੇ ਕਬੂਤਰਾਂ ਦਾ ਇੱਥੇ ਥੱਲੇ ਸ਼ੌਂਕ ਕਰਾਉਂਦੇ ਆ। ਤੇ ਅੱਜ ਇਹਨਾਂ ਇਹਨਾਂ ਦਾ ਸ਼ੌਂਕ ਸ਼ੌਂਕ ਕਰਾਵਾਂਗੇ, ਬਾਅਦ ਚ ਸਵੇਰੇ ਆਪਣੇ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਥੱਲੜਿਆਂ ਦਾ। ਤੇ ਬਾਕੀ ਬਈ ਸਪੋਰਟ ਫੁੱਲ ਰੱਜ ਕੇ ਕਰਿਆ ਕਰੋ, ਵਲੌਗ ਤਾਂ ਆਉਣਗੇ ਆਪਣੇ ਨੇਰੀ ਤਰ੍ਹਾਂ। ਹੁਣ ਤੁਹਾਨੂੰ ਸ਼ੌਂਕ ਕਰਾਦਾ ਜੂੜਾ ਕਿਹੜਾ ਕਿਹੜਾ ਲਾਇਆ। ਪਹਿਲਾਂ ਕਬੂਤਰ ਚੈੱਕ ਕਰ ਲਓ ਬਾਬਿਓ। ਵੀ ਚੋਬਰੋ ਆ ਬਈ ਕਬੂਤਰ ਲਾਇਆ ਕਬੂਤਰੀ ਨਾਲ, ਕਬੂਤਰੀ ਦਾ ਵੀ ਸ਼ੌਂਕ ਕਰਾਉਂਦੇ ਆ। ਕਬੂਤਰ ਚੈੱਕ ਕਰ ਲਓ, ਸਿਰਾ ਵੀ ਚੀਜ਼ ਆ। ਡੱਬਾ ਖੱਟੀਆਂ ਦਾ ਬਈ ਬਹੁਤ ਜ਼ੋਰ ਲਾਉਂਦਾ ਰਿਹਾ ਗਰਮੀਆਂ 'ਚ, ਆਪਾਂ ਨੂੰ ਪਤਾ ਇਹਦਾ ਤਾਂ। ਬਾਕੀ ਦੱਸਿਓ ਚੋਬਰੋ ਕਿੱਦਾਂ ਲੱਗਾ ਬਈ। ਕਬੂਤਰੀ ਬਾਹਲੀ ਗਰਮ ਆ, ਕਬੂਤਰ ਬਾਹਲਾ ਠੰਡਾ ਹੈ। ਤੁਹਾਨੂੰ ਰਿਜ਼ਲਟ ਵੀ ਵਿਖਾਵਾਂਗੇ ਅਗਲੀ ਵੀਡੀਓ 'ਚ। ਅੱਗੇ ਕਬੂਤਰੀ ਦਾ ਸ਼ੌਂਕ ਕਰਾਉਂਦੇ ਆ। ਇੱਕ ਵਾਰੀ ਬਾਬੇ ਥੰਬਨੇਲ ਜਿਹਾ ਕੱਢ ਲਈਏ। ਆਓ ਲਓ ਵੀ ਹੁਣ ਤੁਹਾਨੂੰ ਕਬੂਤਰੀ ਦਾ ਸ਼ੌਂਕ ਕਰਾ ਦਈਏ ਬਈ ਫੜ ਕੇ। ਮਿੱਤਰੋ ਸ਼ਾਹ ਕੀ ਕਬੂਤਰੀ ਆ, ਕਾਲੀ ਟੌਰੀ ਵਾਲੀ, ਆਪਣੇ ਕੋਲੇ ਉੱਡਦੀ ਰਹੀ ਆ ਇਹ। ਇਹ ਵੀ ਬਹੁਤ ਜ਼ੋਰ ਲਾਉਂਦੀ ਰਹੀ ਆ ਵੀ। ਕੱਲ ਦੀ ਬਿਮਾਰ ਹੋਈ ਪਈ, ਮੂੰਹ ਤੋਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਇਹਦਾ ਟਰੀਟਮੈਂਟ ਵੀ ਚੱਲੀ ਜਾਂਦਾ, ਕੋਈ ਚੱਕਰ ਨਹੀਂ। ਇਹਦੇ ਠੱਲਾਂ ਪਾਈਆਂ, ਉਹਦਾ ਸ਼ੌਂਕ ਕਰਾਉਣੀਆਂ ਸੀ, ਉਹ ਫੜੀਚੀ ਨਹੀਂ। ਹੁਣ ਤੁਹਾਨੂੰ ਰੱਤੇ ਦਾ ਸ਼ੌਂਕ ਕਰਾ ਦਾਂ ਬਈ ਫੜ ਕੇ। ਇਹ ਵੀ ਜੋੜਾ ਦੋਵਾਂ ਦਾ ਬਹੁਤ ਲੱਗਾ। ਕਬੂਤਰੀ ਬਾਹਲੀ ਗਰਮ ਆ ਬਾਬਿਓ, ਇਹ ਗਰਮੀ 'ਚ ਤਿੰਨ ਚਾਰ ਵਾਰੀ ਭੱਜ ਗਈ ਆ। ਕਬੂਤਰ ਜਿਹੜਾ ਬਈ ਇਹ ਭੱਜਦਾ ਭੁੱਜਦਾ ਨਹੀਂ, ਨੇਰੀ 'ਚ ਭੱਜਿਆ ਸੀ ਇੱਕ ਵਾਰੀ, ਭੱਜਿਆ ਨਹੀਂ ਸੀ ਬਈ, ਨੇਰੀ ਲੈ ਗਏ ਸੀ। ਆਹੋ ਤਿੰਨਾਂ ਚਾਰਾਂ ਦਿਨਾਂ ਬਾਅਦ ਵਾਪਸ ਆ ਗਿਆ ਘਰੋਂ ਵੀ। ਆ ਬੱਚੇ ਕਢਾਉਣੇ ਦਿੱਤਾ ਸੀ ਆਪਾਂ, ਸੀਜ਼ਨ ਬਾਜੀ ਵੀ ਛੱਡਿਆ ਹੋਇਆ ਕਬੂਤਰ ਆ ਇਹ ਬਈ। ਸਤਮਾਰ ਗਿਆ ਸੀ, ਪੰਜਾਂ 'ਚ ਬਾਜੀ ਵੰਡੀ ਗਈ ਸੀ। ਆ ਵੇਖੇ ਮਾੜਾ ਜਿਹਾ ਮੋਹਰ ਦਾ ਨਿਸ਼ਾਨ ਹੈਗਾ, ਉਹ ਜਾਂ ਗੋਲ ਜੀ ਦੀਂਦੀ ਮੈਨੂੰ ਦੀਂਦੀ ਆ ਵਲੌਗ ਚ ਆ ਵੀ ਲੀਕਾਂ ਜਿਹੀਆਂ ਹਜੇ ਵੀ ਗੋਲ ਦੀਆਂ। ਆ ਦੇਖਿਓ ਮਾੜਾ ਜਿਹਾ ਮੋਹਰ ਦਾ ਨਿਸ਼ਾਨੀ ਹੈਗੀ ਮੋਹਰ ਦੀ। ਤੇ ਇਹ ਬਈ ਸਤਮਾ ਹਾਰ ਗਿਆ ਸੀ। ਇਹਦੇ ਰੰਗ ਲੱਗਾ ਕਾਲੀ ਕੱਛ ਹੈ, ਇੱਕ ਕਾਲੀ ਬਗਲ ਇਹਦੀ, ਇੱਕ ਗੁਲਾਬੀ। ਤੇ ਬਈ ਆਹ ਕਬੂਤਰ ਆਪਣਾ ਵੱਡਾ, ਇਹਦੀ ਹਿਸਟਰੀ ਦੱਸ ਦੇ ਕਰੀ ਫੜ ਲੱਗੇ। ਆਹ ਕਬੂਤਰ ਆ ਗਿਆ ਚੌਦਾਂ ਖੰਭੀ ਆ, ਦੋ ਪੂਛ ਦੇ ਨਵੇਂ ਆਈ ਜਾਂਦੇ ਆ, ਚੌਦਾਂ ਖੰਭੀ ਆ। ਤੇ ਇਹ ਬਈ ਆਪਣਾ ਵੱਡਾ ਕਬੂਤਰ ਆ, ਇਹਦੇ ਗਾਂ ਤੀਕ ਬਾਜੀ ਛੱਡੀ ਹੋਈ ਆ ਬਈ। ਥੱਲੇ ਜਿਹੜੇ ਤੁਸੀਂ ਬਈ, ਇੱਕ ਬਾਈ ਨੇ ਕਮੈਂਟ ਕੀਤਾ ਬਈ ਤੇਰਾ ਗੰਦਾ ਆ ਖੁੱਡਾ ਲੱਕੜ ਵਾਲਾ। ਉਹ ਬਾਈ ਮੇਰੇ, ਆਪਾਂ ਤੁਹਾਨੂੰ ਅੱਗੇ ਵੀ ਦੱਸਿਆ ਹੋਇਆ ਵੀ ਆਪਣਾ ਖੁੱਡਾ ਵੱਡੇ ਚੋਂ ਬੱਚੇ ਨਿਕਲ ਗਏ ਸੀ, ਇਸੇ ਕਰਕੇ ਵੱਡਾ ਖੁੱਡਾ ਪਾਉਣਾ ਏ। ਆ ਬਾਈ ਬਹੁਤ ਵੱਡਾ ਏ, ਇਹਦੇ ਵਿੱਚ ਮੈਂ ਪੂਰਾ ਆਇਆ ਫਿਰਦਾ ਹੁਣ। ਬਾਕੀ ਇਹ ਤਾਂ ਆਪਾਂ ਜੋੜਿਆਂ ਲਈ ਰੱਖਿਆ ਏ, ਉਹਦੇ 'ਚ ਬਈ ਤਾਂ ਨਿੱਕਾ ਏ ਬਈ, ਬੱਚੇ ਬੱਚੇ ਕੋਈ ਨਹੀਂ ਨਿਕਲਦੇ ਗੇ, ਉਹ ਵਿੱਚ ਵੜਨ ਲੱਗੇ। ਬਾਕੀ ਓਕੇ, ਵਧੀਆ ਬਈ, ਖੁੱਡਾ ਮੇਰਾ ਸਿਰਾ ਏ। ਤੇ ਬਾਕੀ ਬਈ ਉਧਰ ਆਵਾਜ਼ਾਂ ਜਿਹੀਆਂ ਵੱਜੀ ਜਾਂਦੀਆਂ, ਮੈਂ ਉਹ ਵੇਖਣ ਦਿਆਂ। ਤੇ ਆਹ ਠੱਲਾਂ ਪਈਆਂ ਜੀ ਇਹਦੇ, ਕਰਿਓ ਚੈੱਕ ਬਈ। ਉਹ ਕਬੂਤਰੀ, ਉਹ ਰੱਬ ਕਰੇ ਠੀਕ ਹੋ ਜੇ ਛੇਤੀ ਛੇਤੀ, ਫਿਰ ਤੁਹਾਨੂੰ ਇਹਦਾ ਵਿਖਾਵਾਂਗੇ ਸ਼ੁਕਲੇ। ਤੇ ਅੱਜ ਦੀ ਵਲੌਗ ਬਈ ਇੱਥੇ ਐਂਡਿੰਗ ਕਰਦੇ ਆਂ, ਤੇ ਸਵੇਰੇ ਆਪਣਾ ਸਿਰਾ ਜਿਹਾ ਵਲੌਗ ਆਊਗਾ ਬਈ। ਸੀਲ ਮੁਰਗਿਆਂ ਦਾ ਆਪਾਂ ਜ਼ਿਆਦਾ ਧਿਆਨ ਰੱਖਦੇ ਹਾਂ, ਕਿਉਂਕਿ ਉਹਨਾਂ ਜੋੜ ਜੂੜ ਛੱਡੀ ਦੇ ਆ। ਕਬੂਤਰਾਂ ਦਾ ਸੀਜ਼ਨ ਬੰਦ ਆ ਬਈ, ਬੱਚੇ ਬੁੱਚੇ ਕਢਾ ਲਾਂਗੇ, ਤੁਹਾਨੂੰ ਵਿਖਾ ਦਾਂਗੇ। ਜਿਹੜੇ ਬਈ ਦੋ ਨਿਕਲ ਵੀ ਗਏ, ਉਹ ਵੀ ਵਿਖਾ ਦਾਂਗੇ। ਵਿਖਾਉਣੇ ਤਾਂ ਕੀ ਬਈ, ਇੱਕ ਕਾਲਾ ਚੀਨਾ ਸੀ, ਆਪਣੇ ਚਿੱਟਿਆਂ ਜੋੜਿਆਂ ਨੇ ਕੱਢਿਆ ਸੀ ਇਹਦੇ ਨਾਲ ਦਾ, ਉਹ ਵੀ ਭੱਜ ਗਿਆ। ਤੇ ਬਈ ਇੱਕ ਇਹਦੀ ਭੈਣ ਭੱਜ ਗਈ ਆ, ਤੇ ਇੱਕ ਆ ਕਬੂਤਰ ਦਾ ਗਾਂ ਪੁੱਤ ਭੱਜ ਗਿਆ ਬਈ। ਇਹਦਾ ਸਗਾ ਹੀ ਸੀ, ਮਤਲਬ ਇਹ ਬਾਈ ਉਹ ਬਾਈ ਤੋਂ ਲੈ ਕੇ ਆਇਆ ਸੀ ਜਿਹੜੇ ਬਾਈ ਨੇ ਘਰੇ ਕਢਾਏ ਸੀ ਬਈ, ਤੇ ਉਹਨੇ ਕਬੂਤਰੀ ਉਸ ਹਿਸਾਬ ਦੇ ਨਾਲ ਲਾਤੀ ਬਈ, ਉਸ ਹਿਸਾਬ ਨਾਲ ਆਪਣੇ ਸੂਤ ਨਹੀਂ ਬੈਠਾ। ਬਾਕੀ ਬਈ ਮਿਲਦੇ ਹਾਂ ਅਗਲੀ ਵੀਡੀਓ 'ਚ, ਉਮੀਦ ਕਰਦੇ ਹਾਂ ਵਧੀਆ ਵਲੌਗ ਲੱਗਾ ਹੋਊਗਾ। ਧੰਨਵਾਦ।